ਧਰਮ ਕੋਈ ਨਹੀਂ ਮਾੜਾ ਹੁੰਦਾ, ਧਰਮ ਦੀ ਆੜ ਵਿੱਚ ਪਖੰਡ ਨੂੰ ਮਾੜਾ ਕਿਹਾ ਗਿਆ।
ਕੋਈ ਵੀ ਕਿਸੇ ਦੇ ਵਿੱਚ ਕੋਈ ਦੇਵੀ ਦੇਵਤਾ ਨਹੀਂ ਆਉਂਦਾ, ਹਰ ਇਨਸਾਨ ਦੇ ਅੰਦਰ ਹੀ ਪ੍ਰਮਾਤਮਾ ਹੈ। ਉਹ
ਕਿਸੇ ਨੂੰ ਹੱਥ ਲਾਤਾ, ਉਹ ਲੋਕ ਪੈਸੇ ਦੇ ਕੇ ਖਰੀਦੇ ਜਾਂਦੇ ਨੇ ਔਰ ਉਹ ਇਦਾਂ ਮੱਛੀ ਵਾਂਗੂ ਤੜਫਦੇ ਨੇ। ਉਹ ਜਿਹੜਾ ਹੈਗਾ ਪਖੰਡ, ਉਹ ਵੀ ਅਸੀਂ ਬੰਦ ਕਰਾਂਗੇ।
ਸ਼ਕਤੀ ਸਿਰ ਮਾਰਦੇ ਆ ਜਾਂ ਮਤਲਬ ਕਿ ਪੁੱਛਾਂ ਕੱਢਦੇ ਆ, ਤੇਰਾ ਉਹ ਹੋ ਜੂ, ਉਹ ਕਰ ਦੂੰ, ਜਾਂ ਮੈਂ ਆਹ ਕਰ ਦੂੰ, ਜਾਂ ਆਹ ਕਰ ਦੂੰਗਾ, ਮੈਂ ਤੇਰਾ ਕੰਮ ਕਰਵਾ ਦੂੰਗਾ। ਕਈ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਬਾਹਰ ਵੀ ਘਰਾਂ 'ਚ ਚੌਂਕੀਆਂ ਲਾ ਕੇ ਬਹਿ ਜਾਂਦੇ ਨੇ, ਜਿੱਥੇ ਸਿਰ ਘੁੰਮਦੇ ਆ, ਕਹਿੰਦੇ ਸਾਡੇ 'ਚ ਪੀਰ, ਦੇਵੀ ਦੇਵਤਾ, ਫਕੀਰ ਆ ਗਿਆ।
ਸ਼ਾਸਤਰਾਂ ਦੇ ਵਿੱਚ ਲਿਖਿਆ ਹੈ, ਉਸ ਦੇ ਅਨੁਸਾਰ ਕੋਈ ਵੀ ਕੋਈ ਪਖੰਡਵਾਦ ਇਸੇ ਤਰ੍ਹਾਂ ਇਸ ਤਰ੍ਹਾਂ ਕੋਈ ਕਿਸੇ ਦਾ ਕੁਝ ਨਹੀਂ ਸਵਾਰ ਸਕਦਾ।
ਇਹਨਾਂ ਦਾ ਸਾਥ ਮੰਗਦੇ ਆ ਵੀ ਹਿੰਦੂ ਸਿੱਖ ਜਥੇਬੰਦੀਆਂ ਜਿਹੜੀਆਂ ਰਲ ਮਿਲ ਕੇ ਆਪਾਂ ਇਸ ਪਖੰਡਵਾਦ ਦੇ ਖਿਲਾਫ ਜਿਹੜੀ ਜੰਗ ਲੜੀਏ।
ਅੰਦਰੋਂ ਜੁੜ ਕੇ ਜੇ ਤਾਰ ਟੈਲੀਫੋਨ ਦੀ, ਮੋਬਾਈਲ ਦੀ ਜਿਵੇਂ ਕਿਸੇ ਨਾਲ ਜੁੜ ਜਾਂਦੀ ਹੈ ਤੇ ਫਿਰ ਗੱਲ ਆਪਣੇ ਆਪ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਪ੍ਰਮਾਤਮਾ ਨਾਲ, ਉਹ ਸ਼ਕਤੀ ਦੇ ਨਾਲ ਜਦੋਂ ਬੰਦੇ ਦੀ ਤਾਰ ਜੁੜ ਜੇਗੀ ਤੇ ਆਪਣੇ ਆਪ ਤੁਹਾਡੀ ਜਦੋਂ ਤਾਰ ਜੁੜਨੀ ਚਾਹੀਦੀ ਤੇ ਆਪੇ ਮਾਲਕ ਤੇ ਤੁਸੀਂ ਆਪ ਹੀ ਬੇਨਤੀ ਕਰ ਸਕਦੇ ਹੋ।
ਸੱਚ ਕੌੜਾ ਹੁੰਦਾ ਹੈ, ਉਹ ਵੀ ਤੁਹਾਨੂੰ ਅੱਜ ਦੱਸ ਦਿੰਨੇ ਆ ਕਿ ਕੌੜਾ ਕਿਵੇਂ ਹੁੰਦਾ। ਤਾਂ ਗੱਲ ਕਰੀਏ ਪਖੰਡਵਾਦ ਦੀ, ਦਿਨੋਂ ਦਿਨ ਜਿਹੜਾ ਪੰਜਾਬ ਦੇ ਵਿੱਚ ਪਖੰਡਵਾਦ ਵੱਧ ਰਿਹਾ ਤੇ ਅੱਜ ਸਾਡੇ ਨਾਲ ਸਮਾਜ ਸੇਵੀ ਲੋਕ ਸਿੰਘ ਸਾਹਿਬ ਵੀ ਖੜੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਇਹ ਪਖੰਡਵਾਦ ਕਿਉਂ ਵੱਧ ਰਿਹਾ, ਕੀ ਗੱਲ ਆ, ਇਸ ਨੂੰ ਰੋਕਣ ਲਈ ਤੁਹਾਡਾ ਕੀ ਉਪਰਾਲਾ ਵਾ। ਤੁਸੀਂ ਮੁਹਿੰਮ ਸ਼ੁਰੂ ਕੀਤੀ ਹੈ ਤਾਂ ਇਸ ਦਾ ਤੁਹਾਨੂੰ ਸਹਿਯੋਗ ਕਿੰਨੇ ਕੁ ਜਥੇਬੰਦੀਆਂ ਨੂੰ ਤਾਂ ਲੋਕਾਂ ਨੂੰ ਲੋਕਾਂ ਤੋਂ ਕਿੰਨਾ ਕੁ ਮਿਲ ਰਿਹਾ ਵਾ? ਕੀ
ਅੱਜ ਇੱਕ ਧਾਰਮਿਕ ਸਮਾਗਮ ਤੇ ਮੈਨੂੰ ਸੱਦਾ ਪੱਤਰ ਆਇਆ ਸੀ, ਮੈਂ ਆਇਆ ਸੀ ਔਰ ਸਾਡੇ ਅਤੀ ਸਤਿਕਾਰਯੋਗ ਹਿੰਦੂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਮਾਜ ਸੇਵੀ ਜਿਹੜੇ ਵੀਰ ਸਾਨੂੰ ਮਿਲੇ ਆ। ਸੋ ਜਿਵੇਂ ਇਹਨਾਂ ਨੇ ਚਰਚ ਦੀ ਗੱਲ ਕੀਤੀ ਹੈ, ਧਰਮ ਕੋਈ ਨਹੀਂ ਮਾੜਾ ਹੁੰਦਾ, ਧਰਮ ਦੀ ਆੜ ਵਿੱਚ ਪਖੰਡ ਨੂੰ ਮਾੜਾ ਕਿਹਾ ਗਿਆ। ਔਰ ਜਿਹੜਾ ਈਸਾਈ ਵੀਰ ਪਾਸਟਰ ਲੋਕ ਨੇ ਜਿਹੜੇ, ਉਹ ਵੀ ਇੱਕ ਬਹੁਤ ਵੱਡਾ ਪਖੰਡ ਰਚਦੇ ਨੇ। ਜਿਵੇਂ ਲੋਕਾਂ ਨੂੰ ਕਿਸੇ ਨੂੰ ਹੱਥ ਲਾਤਾ, ਉਹ ਲੋਕ ਪੈਸੇ ਦੇ ਕੇ ਖਰੀਦੇ ਜਾਂਦੇ ਨੇ ਔਰ ਉਹ ਇਦਾਂ ਮੱਛੀ ਵਾਂਗੂ ਤੜਫਦੇ ਨੇ। ਉਹ ਜਿਹੜਾ ਹੈਗਾ ਪਖੰਡ, ਉਹ ਵੀ ਅਸੀਂ ਬੰਦ ਕਰਾਂਗੇ। ਔਰ ਜਿਹੜਾ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਹਿੰਦੂ ਧਰਮ ਦੀਆਂ ਜਿਹੜੀਆਂ ਜਿਵੇਂ ਦੇਵੀ ਦੇਵਤਿਆਂ ਦੀਆਂ ਮੂਰਤਾਂ ਨੇ, ਫੋਟੋਆਂ ਨੇ, ਉਹਨਾਂ ਦੀ ਆੜ ਵਿੱਚ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ, ਸ਼ਹਿਰਾਂ, ਪੰਜਾਬ ਛੱਡ ਕੇ ਪੰਜਾਬ ਤੋਂ ਬਾਹਰ ਵੀ ਘਰਾਂ 'ਚ ਚੌਂਕੀਆਂ ਲਾ ਕੇ ਬਹਿ ਜਾਂਦੇ ਨੇ, ਜਿੱਥੇ ਸਿਰ ਘੁੰਮਦੇ ਆ, ਕਹਿੰਦੇ ਸਾਡੇ 'ਚ ਪੀਰ, ਦੇਵੀ ਦੇਵਤਾ, ਫਕੀਰ ਆ ਗਿਆ। ਸੋ ਜਦੋਂ ਮੈਂ ਉਹਨਾਂ ਮੇਰੀ ਮੁਲਾਕਾਤ ਹੁੰਦੀ, ਮੈਂ ਸਾਹਮਣੇ ਬਹਿਣਾ, ਉਦੋਂ ਕਹਿੰਦੇ ਕੱਲੀ ਲੋਰ ਚੜ੍ਹਦੀ। ਸੋ ਅਸੀਂ ਇਹਨਾਂ ਦਾ ਸਾਥ ਮੰਗਦੇ ਹਾਂ ਵੀ ਹਿੰਦੂ ਸਿੱਖ ਜਥੇਬੰਦੀਆਂ ਜਿਹੜੀਆਂ ਰਲ ਮਿਲ ਕੇ ਆਪਾਂ ਇਸ ਪਖੰਡਵਾਦ ਦੇ ਖਿਲਾਫ ਜਿਹੜੀ ਜੰਗ ਲੜੀਏ ਔਰ ਪੰਜਾਬ ਨੂੰ ਛੇਤੀ ਤੋਂ ਛੇਤੀ ਪਖੰਡ ਤੋਂ ਮੁਕਤ ਕਰਾਈਏ।
ਗੱਲ ਕਰੀਏ ਪਖੰਡ ਦੀ ਜੀ, ਗੱਲ ਕਰੀਏ ਆਪਾਂ ਸਿੱਖ ਧਰਮ ਦੀ। ਸਿੱਖ ਧਰਮ ਦੇ ਵਿੱਚ ਵੀ ਕਈਆਂ ਨੇ ਅੰਮ੍ਰਿਤ ਨਹੀਂ ਛਕੇ ਤਾਂ ਉਹਨਾਂ ਨੇ ਇਹ ਕਹਿ ਦਈਏ ਆਪਾਂ ਸ਼੍ਰੀ ਸਾਹਿਬ ਲੈ ਕੇ ਉਹ ਪਾਏ ਹੋਏ ਨੇ, ਤਾਂ ਚੋਲੇ ਪਾਏ ਹੋਏ ਨੇ, ਲੋਕਾਂ ਨੂੰ ਉਹ ਹੀ ਗੁੰਮਰਾਹ ਕਰ ਰਹੇ ਆ। ਕੀ ਲੱਗਦਾ ਤੁਸੀਂ ਉਹਨਾਂ ਤੇ ਵੀ ਸਕੰਜਾ ਕੱਸੋਗੇ?
ਵੇਖੋ, ਮੈਂ ਬਹੁਤ ਜਿਹੜੇ ਗੁਰੂ ਦੇ ਬਾਣੇ ਵਿੱਚ ਨਿਹੰਗ ਸਿੰਘ ਲੋਕ ਨੇ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ, ਸਿੰਘ ਸਾਹਿਬ ਆਪਣੇ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ, ਉਹਨਾਂ ਮਹਾਂਪੁਰਖਾਂ ਦੀ ਆੜ ਵਿੱਚ ਵੀ ਕੁਝ ਲੋਕ ਨੀਲਾ ਬਾਣਾ ਪਾਇਆ ਹੋਇਆ, ਮੈਂ ਕਈਆਂ ਨੂੰ ਫੜਿਆ, ਉਹਨਾਂ ਦੀਆਂ ਜੇਬਾਂ ਚੋਂ ਪ੍ਰੈਗਾ ਕੈਪਸੂਲ ਕੱਢੇ ਹੋਏ ਨੇ। ਕਿਸੇ ਵੀ ਧਰਮ ਵਿੱਚ ਪਖੰਡ ਹੋਊਗਾ, ਉਹਦੇ ਅਸੀਂ ਖਿਲਾਫ ਜਿਹੜੀ ਜੰਗ ਜਾਰੀ ਰੱਖਾਂਗੇ ਤੇ ਸਾਨੂੰ ਸਾਰੇ ਲੋਕਾਂ ਦੀ ਸਾਥ ਦੀ ਲੋੜ ਹੈ ਜੀ।
ਦੇਖੋ ਜੀ, ਪਖੰਡਵਾਦ ਕਿਸੇ ਧਰਮ 'ਚ ਵੀ ਹੋਵੇ ਮਾੜਾ ਹੈ, ਚਾਹੇ ਉਹ ਹਿੰਦੂ ਧਰਮ 'ਚ ਹੋ ਰਿਹਾ, ਚਾਹੇ ਈਸਾਈ ਧਰਮ 'ਚ ਵੀ ਹੋ ਰਿਹਾ, ਚਾਹੇ ਸਿੱਖ ਧਰਮ 'ਚ ਵੀ ਹੋ ਰਿਹਾ, ਉਹ ਮਾੜਾ ਹੈ। ਮੈਂ ਦੇਖਦਾ ਸਾਰੇ ਧਰਮਾਂ 'ਚ ਪਖੰਡਵਾਦ ਹੋ ਰਿਹਾ। ਮਨਪ੍ਰੀਤ ਜੀ ਨੇ, ਬਾਬਾ ਜੀ ਨੇ ਮੁਹਿੰਮ ਛੇੜੀ ਹੈ, ਲੇਕਿਨ
ਕਿਉਂਕਿ ਕੋਈ ਵੀ ਕਿਸੇ ਦੇ ਵਿੱਚ ਕੋਈ ਦੇਵੀ ਦੇਵਤਾ ਨਹੀਂ ਆਉਂਦਾ। ਹਰ ਇਨਸਾਨ ਦੇ ਅੰਦਰ ਹੀ ਪ੍ਰਮਾਤਮਾ ਹੈ, ਉਹ ਸ਼ਕਤੀ ਹਰ ਇੱਕ ਦੇ ਅੰਦਰ ਬੈਠੀ ਹੈ। ਕੋਈ ਸਪੈਸ਼ਲ ਤੌਰ ਤੇ ਕਿਸੇ ਦੇ ਵਿੱਚ ਕੋਈ ਨਹੀਂ ਆਉਂਦਾ। ਔਰ ਜੋ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਜਿਵੇਂ ਕੋਈ ਸਿਰ ਮਾਰਦੇ ਹੈ ਜਾਂ ਮਤਲਬ ਕਿ ਪੁੱਛਾਂ ਕੱਢਦੇ ਆ, ਤੇਰਾ ਉਹ ਹੋ ਜੂ, ਉਹ ਕਰ ਦੂੰ, ਜਾਂ ਮੈਂ ਆਹ ਕਰ ਦੂੰ ਜਾਂ ਆਹ ਕਰ ਦੂੰਗਾ, ਮੈਂ ਤੇਰਾ ਕੰਮ ਕਰਵਾ ਦੂੰਗਾ। ਕਈ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਇਸ ਤਰ੍ਹਾਂ ਕੁਝ ਨਹੀਂ ਹੋ ਸਕਦਾ। ਜਿੱਥੋਂ ਤੱਕ ਮੇਰਾ ਤਜਰਬਾ ਹੈ, ਕਿਉਂਕਿ ਮੈਂ ਪਿਛਲੇ ਪੰਜਾਹ ਸਾਲ ਤੋਂ ਮਹਾਰਾਣੀ ਦੇ ਜਾਗਰਣ ਕਰ ਰਿਹਾ, ਧਰਮ ਦੇ ਕੰਮਾਂ ਵਿੱਚ ਮੈਂ ਜੁੜਿਆ, ਹਰ ਧਾਰਮਿਕ ਕੰਮ ਦੇ ਵਿੱਚ ਮੈਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਹੀ ਮੇਰਾ ਬਚਪਨ ਤੋਂ ਸੰਗ ਰਿਹਾ ਹੈ। ਔਰ ਜੋ ਮੈਂ ਕੁਝ ਸਿੱਖਿਆ, ਜੋ ਮੈਂ ਕੁਝ ਪੜ੍ਹਿਆ, ਜੋ ਸਾਡੇ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ, ਉਸ ਦੇ ਅਨੁਸਾਰ ਕੋਈ ਵੀ ਕੋਈ ਪਖੰਡਵਾਦ ਇਸੇ ਤਰ੍ਹਾਂ ਇਸ ਤਰ੍ਹਾਂ ਕੋਈ ਕਿਸੇ ਦਾ ਕੁਝ ਨਹੀਂ ਸਵਾਰ ਸਕਦਾ। ਜੇ ਅਰਦਾਸ ਪੂਰੀ ਹੋ ਸਕਦੀ ਹੈ ਤੇ ਤੁਹਾਡੀ ਆਪਦੀ ਅੰਦਰੋਂ ਅੰਦਰੋਂ ਜੁੜ ਕੇ, ਜੇ ਤਾਰ ਟੈਲੀਫੋਨ ਦੀ, ਮੋਬਾਈਲ ਦੀ ਜਿਵੇਂ ਕਿਸੇ ਨਾਲ ਜੁੜ ਜਾਂਦੀ ਹੈ ਤੇ ਫਿਰ ਗੱਲ ਆਪਣੇ ਆਪ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਪ੍ਰਮਾਤਮਾ ਨਾਲ, ਉਹ ਸ਼ਕਤੀ ਦੇ ਨਾਲ ਜਦੋਂ ਬੰਦੇ ਦੀ ਤਾਰ ਜੁੜ ਜੇਗੀ ਤੇ ਆਪਣੇ ਆਪ ਤੁਹਾਡੀ ਜਦੋਂ ਤਾਰ ਜੁੜਨੀ ਚਾਹੀਦੀ ਤੇ ਆਪੇ ਮਾਲਕ ਤੇ ਤੁਸੀਂ ਆਪ ਹੀ ਬੇਨਤੀ ਕਰ ਸਕਦੇ ਹੋ। ਕੋਈ ਵਿਚੋਲੇ ਦੀ ਲੋੜ ਨਹੀਂ, ਕੋਈ ਤੁਹਾਨੂੰ ਕੋਈ ਐਸੇ ਨਹੀਂ ਵੀ ਕੋਈ ਵਿਚੋਲਾ ਵਿੱਚ ਪੈ ਕੇ ਕਵੇ ਤੁਹਾਨੂੰ ਵੀ ਮੈਂ ਤੇਰਾ ਕੰਮ ਕਰਵਾ ਦਿੰਨਾ। ਇਹ ਬਿਲਕੁਲ ਗਲਤ ਹੈ, ਇਹ ਸਭ ਧੋਖਾ ਹੈ, ਇਹ ਸਭ ਫਰੇਬ ਹੈ। ਵੇਖੋ ਜੀ, ਮਸਲਾ ਇਹ ਹੈ ਵੀ ਜਿਹੜੇ ਦੁਖੀ ਲੋਕ ਹੈ, ਜਿਹੜੇ ਭੋਲੇ ਭਾਲੇ ਲੋਕ ਹੈ, ਉਹੀ ਅਕਸਰ ਚੱਲ ਕੇ ਆਉਂਦੇ ਨੇ ਔਰ ਇਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਔਰ ਮੈਂ ਤਾਂ ਇਹੋ ਬੇਨਤੀ ਕਰੂੰਗਾ ਕਿ ਇਸ ਕੰਮ ਦੇ ਵਿੱਚ ਅਸੀਂ ਹਿੰਦੂ ਸੰਸਥਾਵਾਂ ਵੀ ਨਾਲ ਆ ਔਰ ਡਟ ਕੇ ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਲੋਕਾਂ ਨੂੰ ਜਿਹੜਾ ਲੁੱਟਿਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ, ਇਹ ਬਿਲਕੁਲ ਗਲਤ ਹੈ। ਪ੍ਰਮਾਤਮਾ ਨਾਲ ਜੁੜਨਾ ਚਾਹੀਦਾ, ਮਾਲਕ ਨਾਲ ਜੁੜਨਾ ਚਾਹੀਦਾ, ਲੇਕਿਨ ਇਹ ਵਹਿਮਾਂ ਭਰਮਾਂ ਵਿੱਚ ਔਰ ਧੋਖੇ ਫਰੇਬਾਂ ਵਿੱਚ ਨਹੀਂ ਆਉਣਾ ਚਾਹੀਦਾ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਤੁਹਾਡਾ ਕੀ ਖਿਆਲ ਆ ਪਖੰਡਵਾਦ ਨੂੰ ਲੈ ਕੇ?